ਫਾਜ਼ਲਪੁਰ ਕਾ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈ ਇਹ ਜਿਹੜਾ ਸਾਰਾ ਕੰਮ ਸਾਡੇ ਬੀ.ਪੀ. ਸਾਹਿਬ ਦੀ ਪੰਜਾਬ ਸਰਕਾਰ ਦੀਆਂ ਬਦੌਰਦਾਂ ਕਰਕੇ ਨਸ਼ੇ ਦੇ ਬੁਰੇ ਦੋਸ਼ੀ ਨੂੰ ਜਲਾਈ ਕੀਤਾ ਹੈ ਫਾਜ਼ਲਪੁਰ ਕਾ ਪੁਲਿਸ ਨੇ ਇੱਕ ਪਰਚਾ ਦਰ ਕਰਕੇ ਜਿੰਦ ਜਤਨ ਕਰਨ ਦੇ ਬਾਈਨੈਂਸ ਸਰਚਾ ਦਿੱਤਾ ਤੇ ਮੁਕਬਰ ਦੀ ਇਤਲਾਹ ਸੀ ਕਿ ਬੰਦੇ ਹਫੀਮ ਦਾ ਹੋਰ ਤਬੀਕਰ ਦਾ ਕੰਮ ਕਰਦੇ ਆ ਐਸ ਮੇਸ ਦੇ ਵਿੱਚ ਅਸੀਂ 66 ਕਿਲੋ ਓਪੀਅਮ ਫੜੀ ਗਿਆ ਇਹ ਸਾਡਾ ਆਪਰੇਸ਼ਨ ਲਾਸਟ 2-3 ਮਹੀਨਿਆਂ ਤੋਂ ਚੱਲ ਰਿਹਾ ਸੀ। ਉਹਨੇ SSP ਮੈਨੂੰ ਇਦਾਸਟਾਪਸ طرح ਹੈਗਾ ਇਹਨਾਂ ਨੇ ਮਿਲ ਕੇ ਦੋ ਬੰਦੇ ਰੈਸਟ ਕਰ ਲਏ। ਸਵਿਫਟ ਕਾਰਪੀ ਕੀ ਹੈ ਉਹਦੇ ਵਿੱਚ ਕੈਪਟੀ ਬਣੀ ਹੋਈ ਸੀ। ਇਸ ਤਰ੍ਹਾਂ ਜਿਹੜੀ ਨਸ਼ੇਗੁਰੂਤ ਮਹਿੰਮ ਹੈ ਉਸ ਨੂੰ ਵੱਡਾ ਬੁਲਾਰਾ ਮਿਲਿਆ। ਤੇ ਸਾਰੀ ਸੋਸਾਇਟੀ ਨੂੰ ਮੈਂ ਗੰਭੀਰ ਜਾਲੂਪ ਹੋਣਾ ਚਾਹੀਦਾ ਹੈ ਨਸ਼ੇ ਦੇ ਵਿਰੁੱਧ। ਤੇ ਇਸ ਤੋਂ ਇਲਾਵਾ ਫਰਦਰ ਇਨਵੈਸਟੀਗੇਸ਼ਨ ਉਹਨਾਂ ਨੂੰ ਜਦੋਂ ਦੋ ਬੰਦਿਆਂ ਨੂੰ ਮਾਨਟੇ ਲਿਆ ਇਹ ਦੋ ਬੰਦੇ ਹੈਗੇ ਇੱਕ ਸੁਖਿਆ ਦੂਜਾ ਜਗਰਾਤ ਸਿੰਘ ਇਹਨਾਂ ਨਾਲ ਜੋ ਪੋਸਟਮਾਰਡ ਵੱਸੂ ਕੀਤਾ ਹੋਇਆ ਹੈ ਕੁਝ ਬੋਚਕਿਛ ਦੇ ਰਾਮ ਅਸੀਂ ਇਹਨਾਂ ਦੇ 42 ਕਾਉਂਟਸ ਇੱਕ ਬੰਦੇ ਦੇ ਸੁਖਾ ਸੁਖਿਆ ਦੇ 42 ਬੈਂਕ ਅਕਾਊਂਟ ਦੇ ਵਿੱਚ 1 ਕਰੋੜ 86 ਲੱਖ ਦਾ ਅਮਾਉਂਟ ਹੈ ਜਿਹੜੀ ਅਸੀਂ ਉਹ ਫ੍ਰੀਜ਼ ਕਰ ਫ੍ਰੀਜ਼ ਕਰਾਤੀ ਹੈ ਇਸ ਤੋਂ ਲਗਵਾ ਜਿਹੜਾ ਦੂਸਰਾ ਦੋਸ਼ੀ ਜਗਰਾਤ ਸਿੰਘ ਹੈ ਇਹਦੇ ਵੀ ਅਸੀਂ 15 ਖਾਤੇ ਆਈਡੈਂਟੀਫਾਈ ਕੀਤੇ ਹੈ ਤੇ ਉਹਨਾਂ ਦੀ ਜਿਹੜੀ ਜੋ ਵੀ ਉਹਦੇ ਵਿੱਚ ਮਣੀ ਹੈਗਾ ਉਹ ਅੱਜ ਅਸੀਂ ਸੀਜ਼ ਕਰਾ ਲਾਂਗੇ ਸਾਰਾ ਇਸ ਤੋਂ ਇਲਾਵਾ ਉਹਦਾ ਇੱਕ ਫੈਕਚਰ 400 ਗ੍ਰਾਮ ਸੋਨਾ 400 ਗ੍ਰਾਮ ਸੋਨਾ ਮਿਲਿਆ ਇਸ ਤੋਂ ਇਲਾਵਾ ਇੱਕ ਉਹਨਾਂ ਘਰ ਰੀਨੋਵੇਟ ਕੀਤਾ ਹੋਇਆ ਇਹਨਾਂ ਨੇ 15 ਲੱਖ ਰੁਪਏ ਨੇ ਖਰਚ ਕੀਤਾ ਉਹ ਸਾਰੀ ਇਹ ਪ੍ਰਾਪਰਟੀ ਅਸੀਂ ਸੀਜ਼ ਕਰਾ ਕੇ ਕਿਉਂਕਿ ਇਹ ਐਂਟੀ-ਡਿਲੇਸ ਦਾ ਹੀ ਪ੍ਰੋਸੀਜਰ ਹੈ ਕਿ ਇਹ ਜਿਹੜੀਆਂ ਸਮਗਲਰ ਦੀਆਂ ਪ੍ਰਾਪਰਟੀਆਂ ਨੂੰ ਫੋਰਫੀਟ ਕੀਤਾ ਜਾਂਦਾ ਤੇ ਅਸੀਂ ਇਸ ਤੇ ਬੜਾ ਕੰਮ ਕਰ ਰਹੇ ਹਾਂ ਇਸ ਤੋਂ ਬਾਅਦ ਵੀ ਅਸੀਂ ਬੈਕਵਰਡ ਤੇ ਫਾਰਵਰਡ ਲੀਗਲ ਦੇ ਨਾਲ ਜਾ ਰਹੇ ਹਾਂ ਇਹ ਪੂਰੀ ਅਮੀਰ ਹੈ ਕਿ ਇਸ ਦੇ ਵਿੱਚ ਅਸੀਂ ਹੋਰ ਜਿਹੜੀਆਂ ਬਿਗ ਫਿਸ਼ ਹੈਗਾ ਹੈ ਕਿ ਦੋ ਦੋਸ਼ੀ ਅਸੀਂ ਅਰੈਸਟ ਕੀਤੇ ਹੈ ਬਾਕੀ ਅਸੀਂ ਬਿਗ ਫਿਸ਼ ਨੂੰ ਆਇਡੈਂਟੀਫਾਈ ਕੀਤਾ ਹੈ ਉਹਨਾਂ ਦਾ ਤੇ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਜੇਕਰ ਕਿੰਨੇ ਸਾਲ ਦੀ ਸੀਰੀਅਲ ਦੇ ਨਾਮ ਨਾਲ ਸ਼ਾਮਿਲ ਹੋ ਸਕਦੇ ਇਹ ਪਤਾ ਲੱਗੇਗਾ ਹੁਣ ਤੱਕ ਉਹਨਾਂ ਦਾ ਰਿਮਾਂਡ ਲਿਆ ਹੈ ਉਹਨਾਂ ਦਾ ਸਾਰਾ ਉਹਨਾਂ ਦਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਅਸੀਂ ਕੀਤਾ ਹੈ ਕਾਫੀ ਬੰਦੇ ਜੋ ਕੋਈ ਬੈਕਵਰਡ ਫਾਰਮਲ ਲੀਗਲ ਇਹ ਝਾਕਣ ਤੋਂ ਲੈ ਕੇ ਆਵੇ ਅਸੀਂ ਉਹ ਮੇਨ ਜਿਹੜਾ ਸਮਗਮਨ ਝਾਰਖੰਡ ਦੇ ਜਿਹੜੇ ਸਪਲਾਈ ਕਰਦੇ ਹੈ ਅਸੀਂ ਉੱਥੋਂ ਸ਼ੁਰੂ ਕਰਕੇ ਕਿ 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 ਨੂੰ ਸਪਲਾਈ ਸੀ ਇਸ ਇਲਾਕੇ ਦੇ ਵਿੱਚ ਕਿਉਂਕਿ ਐਡੀ ਵੱਡੀ ਮੰਗਤਾਂ ਆਉਂਦੀਆਂ ਕਿ ਕਾਫੀ ਇਹਨਾਂ ਦੇ ਕਸਮਰ ਉਧਾਂ ਦੇ ਵਿੱਚ ਵੱਡੀ ਉਪਰਾਤ ਕਰਦੇ ਤੇ ਕੈਸੇ ਇਹਨਾਂ ਮੋਰ ਵੱਡੇ ਖੁਲਾਸੇ ਹੋ ਸਕਦੇ ਹਨ ਹਾਂ ਬਿਲਕੁਲ ਬਿਲਕੁਲ ਹੋਣ ਜੋ ਇਹਨਾਂ ਦਾ ਕੋਈ ਪਹਿਲਾਂ ਮਾਮਲਾ दर्ज ਹੈ ਹਾਂ ਇਹਨਾਂ ਦੇ ਪਹਿਲਾਂ ਵੀ ਕਾਫੀ ਕੇਸ ਦਰਜ ਹੈ ਇੰਟਰ ਸਟੇਟ ਹੈ ਝਾਰਖੰਡ ਤੋਂ ਆਈ ਹੈ ਤੇ ਇੰਟਰ ਸਟੇਟ ਹੈ ਇੰਟਰ ਸਟੇਟ ਸਮਗਲਰ ਹੈ ਬਾਕੀ ਅਸੀਂ ਛਾਂਬੀਨ ਕਰ ਰਹੇ ਹਾਂ ਡਿਮਾਂਡ ਤੇ ਲੈਂਦਾ ਉਹ ਤੁਹਾਨੂੰ ਸਾਰੀ ਡਿਟੇਲ ਦਵਾਂਗੇ ਇਹ ਸਭ ਇੱਕ ਕਈ ਬੰਦੇ ਜਿਹਨਾਂ ਜਿਹੜਾ ਕੰਮ ਤਾਂ ਕਰਦੇ ਨਹੀਂ ਤੇ ਕਪੂਰ ਦੇ ਅਧਰ ਨਾਲ ਹੀ ਲਿਖਦੇ ਰਿਸ਼ਤੇਦਾਰ ਵਗੈਰਾ ਹੋ ਕੇ ਕਰਦੇ ਉਹਦੇ ਸਰਕਾਰ ਕੋਲ ਕੀ ਪ੍ਰਾ ਲੈ ਨਹੀਂ ਇਹ ਵੀ ਗੱਲ ਹੈਗੀ ਅਸੀਂ ਜਿੱਥੇ ਸਟੈਬਲਿਸ਼ ਹੋ ਜਾਂਦਾ ਹੈ ਜੇ ਨਹੀਂ ਕਿਸੇ ਆਦੇ ਭਾਈ ਦੇ ਨਾਮ ਬੱਚੇ ਦੇ ਨਾਮ ਵਾਈਫ ਦੇ ਨਾਮ ਮਾਤਾ ਦੇ ਨਾਮ ਉਹ ਵੀ ਅਸੀਂ ਪ੍ਰਾਪਰਟੀ ਫੋਰਫੀਟ ਕਰ ਸਕਦੇ ਠੀਕ ਸਰਦ ਸਤਿ ਸ੍ਰੀ ਅਕਾਲ ਸੁਪਿਆ ਸਿੰਘ ਦੇ ਵਿਆਹ ਲਈ ਲੈਟਰ ਬਾਕਸਿੰਗ ਕਿਚਨ ਹੈ ਜੀ ਜੀ ਕੱਲੇ ਉਸਦੇ ਨਾਮ ਦੇ ਨਹੀਂ ਕਹਿੰਦਾ ਇਹ ਇਹਦੇ ਰਿਸ਼ਤੇਦਾਰ ਕੁਝ ਰਿਸ਼ਤੇਦਾਰਾਂ ਦੇ ਨਾਮ ਤੇ ਭਾਈ ਦੇ ਆਪ ਰਿਸ਼ਤੇਦਾਰਾਂ ਦੇ ਨਾਮ ਤੇ ਇਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੁਣ ਪੁਲਿਸ ਐ ਇਸ ਚੀਜ਼ ਤੇ ਬੜਾ ਸਟ्रेस ਦੇ ਰਹੀ ਹੈ ਤੇ ਕਿਉਂਕਿ ਉਸਦੇ ਨਾਲ ਜਿਹੜੀ ਸਮਗਰੀ ਦੀ ਐਕਟੀਵਿਟੀ ਉਹ ਘਟਣ ਗਈਆ ਜਦੋਂ ਉਸ ਨੂੰ ਫਾਈਨੈਂਸ਼ੀਅਲ ਨੁਕਸਾਨ ਹੋਏਗਾ ਉਹ ਨਸ਼ੇ ਤੋਂ ਹੀ ਉਹਨਾਂ ਨੇ ਜਿਹੜਾ ਨਸ਼ਾ ਵੇਚ ਲਿਆ ਉਸੇ ਤੋਂ ਪ੍ਰਾਪਰਟੀ ਬਣ ਗਈ ਜਿਹੜੀ ਇਹ ਮਿਲੀ ਹੈ ਜਿਹੜੀ ਡਰਗ ਮਨੀ ਕੈਸ਼ ਹੋ ਗਿਆ 40000 ਰੁਪਏ ਉਹਨਾਂ ਦੇ ਤੋਂ ਮਿਲੇ ਇਹ ਤੁਕ ਜੀ ਆਪ ਸਿੰਘ ਕੋ ਬੜੀ ਵੱਡੀ ਕੁਆਂਟੀਟੀ ਹੈ ਇਹ ਇੱਕ ਸਵਿਫਟ ਕਾਰ ਦੇ ਵਿੱਚ ਜਿਹੜਾ ਪਿਛਲਾ ਟਾਇਰ ਹੈ ਉਹਦੇ ਟਾਇਰ ਦੇ ਨਾਲ ਕੈਪਟੀ ਬਣਾਈ ਹੋਈ ਸੀ ਤੇ ਇਸ ਕਰਕੇ ਇਹਦਾ ਜਿਹੜਾ ਮਾਡਲ ਸਪੈਸ਼ਲੀ ਬੜਾ ਤਕੜਾ ਸੀ ਆ ਟੀਮ ਨੇ ਸਾਰੀ ਮਤਲਬ 2 2.5 ਮਹੀਨੇ ਤੋਂ ਇਹ ਮਿਹਨਤ ਕਰ ਰਹੇ ਸੀ ਇਹ ਉਸ ਤੋਂ ਬਾਅਦ ਇਹ ਕੰਪਨੀ ਦੀ ਸਰ ਹੈ ਇੱਕ ਗਵਰਨਮੈਂਟ ਪਨੀਓ ਸਾਡੇ ਡੀਜੀ ਵੀ ਸਾਬ ਨੂੰ ਸਪੈਸ਼ਲ ਵਧਾਇਆ ਅਸੀਂ ਕੈਸੋ ਆਪਰੇਸ਼ਨ ਵੀ ਕਰਦੇ ਆ ਇਹ ਰੈਗਨੂ ਨਹੀਂ ਚੱਲ ਰਿਹਾ ਸਾਡੇ ਤੇ ਬਾਕੀ ਇਹ ਚ ਇੰਟਰਨੈਸ਼ਨਲ ਬਾਟਰ ਨਾਲ ਹੋਣ ਕਰਕੇ ਸੰਗਤ ਜਲਾ ਪ੍ਰੋਜੈਕਟ ਚੱਲ ਰਿਹਾ ਹੈ। ਹਾਂ ਤੁਸੀਂ ਦੇਖੋ ਜਦੋਂ ਦੇ ਮੈਡਮ ਨੇ ਇੱਥੇ ਜੁਆਇਨ ਕੀਤਾ ਹੈ ਉਹ ਸਾਰੀਆਂ ਦੇ ਗੋਰੀ ਜਿਹੜੀਆਂ ਰਿਕੋਰਡ ਹੈਗੀਆਂ 25 ਕਿਲੋ ਦੇ ਪਿੰਡ ਤਾਂ ਫਿਰੋਂ ਪਕੜੀ ਹੈ। ਉਹ ਜਿਹੜੀ ਹਫੀਮ ਹੈ ਉਹ 75 ਕਿਲੋ ਦੇ ਫਰੀਬ ਅਸੀਂ ਹਫੀ ਫਕੜੀ ਹੈ। ਉਹ ਵੀ ਜਿਹੜਾ 169 ਕੇਜੀ ਭਰਿਆ ਉਹ ਹੋਰ ਵੀ ਮੈਡੀਕਲ ਮੈਡੀਸਨ ਦਾ ਜਿਹੜਾ ਸੰਖਾਇਕ ਨਸ਼ਾ ਉਹ ਵੀ ਬੜਾ ਭਰਿਆ। ਅਸੀਂ ਇਨਫੋਰਸਮੈਂਟ ਵੀ ਕਰ ਰਹੇ ਹਾਂ ਕਿ ਲੋਕਾਂ ਨੂੰ ਜਿਹੜਾ ਨਸ਼ਾ ਛੱਡਣ ਲਈ ਮੋਟੀਵੇਟ ਵੀ ਕਰ ਰਹੇ ਹਾਂ। ਈਵਨ ਹੈਲਥ ਡਿਪਾਰਟਮੈਂਟ ਉਹਦੇ ਡੀਸੀ ਡੀਸੀ ਸਾਹਿਬ ਪੂਰੇ ਸਾਡੀਆਂ ਗ੍ਰੈਂਡ ਮੀਟਿੰਗ ਵੀ ਹੋ ਰਹੀ ਹੈ ਇਹ ਨਸ਼ੇ ਦੀ ਜਿਹੜੀ ਲਾਟ ਹੈ ਨਾ ਕਾਇਆ ਜਾ ਦੋ ਇਹਨਾਂ ਨੇ ਕੇਸ ਫੋਰਚ ਦੇ ਤੇ ਮਤਲਬ ਮਜੂਦ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਕਾਫੀ ਵਧੀਆ ਕੰਮ ਹੋ ਰਿਹਾ ਹੈ ਕਿ ਇੱਕ ਤਾਂ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣਿਆ ਹੈ ਇਹ ਪੂਰੇ ਪੰਜਾਬ ਦੇ ਵਿੱਚ ਬਣਿਆ ਹੋਇਆ ਸੀ ਇਹ ਰੇਂਜ ਦੇ ਵਿੱਚ ਇਹਨਾਂ ਨੇ ਪਹਿਲਾਂ ਪਹੁੰਚਾ ਦਰੁਸਤੀ ਕੀਤਾ ਕਿਉਂਕਿ ਜਿਹੜਾ ਅੱਜਕੱਲ ਜਿਹੜਾ ਸਾਈਬਰ ਕ੍ਰਾਈਮ ਹੈ ਨਾ ਇਹ ਦਿਨੋਂ ਕਰ ਬਹੁਤ ਵਧ ਗਿਆ ਹੈ ਉਸੇ ਨਾਲ ਫੈਮਿਲੀ ਵੈਸੇ ਤਾਂ ਪੂਰੇ ਪੰਜਾਬ ਦੇ ਹਰ ਜਿਹੜੇ ਵਿੱਚ ਇਹ ਸਾਈਬਰ ਕ੍ਰਾਈਮ ਦਾ ਧੜਾ ਮਾਇਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਵੀ ਅੱਛੇ ਰਿਜ਼ਲਟ ਆਉਣਗੇ ਇਸ ਤੋਂ ਇਲਾਵਾ ਇੱਕ ਥਰਡ ਗੋਰੀ ਹੈ ਜੀ ਹੈ ਇੱਕ ਲੇਡੀ ਸੀ ਰੇਖਾ ਰਣ ਇਹ ਫਨੀ ਟ੍ਰੈਪ ਜਣਾਉਂਦਾ ਨਾ ਫਨੀ ਟ੍ਰੈਪ ਇਹ ਆਪਣੀ ਲੜਕੀ ਜਿਹੜੀ ਨਵਾਲਗ ਲੜਕੀ ਹੈ ਉਹ ਇਹ ਅਲੀਗੇਸ਼ਨ ਲਾਉਦੀ ਸੀ ਵੀ ਮੇਰੀ ਲੜਕੀ ਨਾਲ ਬੇਪ ਹੋਇਆ ਤੇ ਗਲਤ ਛੇੜਖਾਨੀ ਜੀ ਹੋਈ ਹੈ ਉਹ ਇਦਾਂ ਬਲੈਕਮੈਨ ਕਰਦੀ ਸੀ ਉਹ ਸਾਰਾ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤਾ ਤੇ ਉਹ ਅਸੀਂ ਲੇਡੀ ਨੂੰ ਫੜ ਕੇ ਉਹ ਸਾਰਾ ਹਨੀ ਟੈਪ ਕਰਨ ਦੀ ਸੀ ਲੋਕਾਂ ਤਿੰਨ ਚਾਰ ਮਕਦਮੇ ਉਹ ਪਹਿਲਾਂ ਵੀ ਰੇਪ वगैरह ਦੇ ਦਰਜ ਕਰਾ ਚੁੱਕੀ ਆ ਉਹ ਮਤਲਬ ਜਿਹੜਾ ਬੰਦਾ ਕੋਈ ਦੋਸ਼ੀ ਹੁੰਦਾ ਸੀ ਉਹਦੇ ਤੋਂ ਪੈਸੇ ਲੈ ਕੇ ਉਹਨੂੰ ਬਲੈਕਮੇਲ ਕਰਦੇ ਸੀ ਇਹ ਵੀ ਸਾਡੇ ਫਾਜ਼ਲਗੜ ਡਿਸਟ੍ਰਿਕਟ ਨੇ ਇੱਕ ਬਹੁਤ ਵੱਡੀ ਅਚੀਵਮੈਂਟ ਕੀਤੀ ਹੈ ਤਾਂ ਕਿ ਇਦਾਂ ਦੇ ਜਿਹੜੇ ਅੰਸਰ ਆ ਗਏ ਉਹਨਾਂ ਤੇ ਨੱਕ ਪਾਈ ਜਾ ਸਕੇ ਜੀ ਤੁਹਾਡੇ ਵੱਲੋਂ ਜਿਹੜੀ ਸਾਨੂੰ ਫੀਡਬੈਕ ਮਿਲਦੀ ਹੈ ਉਹ ਬਹੁਤ ਸੀਰੀਅਸਲੀ ਅਸੀਂ ਲੈਨੇ ਆਂ ਐਂਡ ਥਿਸ ਵਾਸ ਵਨ ਆਫ ਦਾ ਫੀਡਬੈਕ ਕਿ ਸਟ੍ਰਿਕਟ ਐਕਸ਼ਨ ਸ਼ੁਡ ਬੀ ਟੇਕਨ ਜਿਹੜੇ ਛੂਟੇ ਫਰਜੇ ਕਰਾਂਦੇ ਆ ਸਰ ਪਾਜ਼ਲ ਕਾ ਪਾਸੇ ਨੂੰ ਕੋਈ ਖਾਸ ਦੇਸ਼ ਦੇਣਾ ਚਾਹੀਦਾ ਕਿ ਲੋਕਾਂ ਦਾ ਕਿਸ ਤਰ੍ਹਾਂ ਦਾ ਸਹੀ ਹੋ ਗਰੰਦਨ ਦੇ ਵਿੱਚ ਬਾਰਡਰ ਤੇ ਜਿਹੜੀਆਂ ਡਰੋਨ ਐਕਟੀਵਿਟੀਜ਼ ਹੋ ਰਹੀਆਂ ਨੇ ਇਹ ਇੱਕ ਚੈਲੰਜ ਬਣਿਆ ਰਿਹਾ ਬਾਕੀ ਵੈਸੇ ਜਿੱਥੇ ਇੰਟਰਨੈਸ਼ਨਲ ਬਾਰਡਰ ਹੈ ਉਥੇ ਵੈਸੇ ਵੀ ਸਪੋਰਟਸ ਨੂੰ ਅਲਰਟ ਰੱਖਿਆ ਜਾਂਦਾ ਜਿਵੇਂ ਸਾਡਾ ਬੀਐਸਐਫ ਨਾਲ ਆਰਮੀ ਨਾਲ ਜਿਹੜੇ ਆਰਮੀ ਇੰਟੈਲੀਜੈਂਸ ਹੈ ਜਾਂ ਹੋ ਰਿਹਾ ਹੈ ਸਾਰੇ ਨਾਲ ਪੂਰਾ ਤਾਲਮੇਲ ਹਮ ਲੋਕਾਂ ਦਾ ਸਹਿਯੋਗ ਕਰ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਚੱਲ ਸਾਡੀ ਐਸਐਸਪੀ ਮੈਡਮ ਨੇ ਇਹ ਨਿਸ਼ਚੈ ਮਿਸ਼ਨ ਚਲਾਇਆ ਉਹ ਅਸੀਂ ਬਾਰਡਰ ਤੇ ਪਿੰਡ ਸੈੱਟ ਕੀਤੇ ਬੀਐਸਐਫ ਨਾਲ ਉਥੇ ਅਸੀਂ ਸਪੋਰਟਸ ਐਕਟੀਵਿਟੀ ਡੀ ਐਡਿਕਸ਼ਨ ਕੈਂਪ ਕੋ ਜਿਹੜੇ ਯੂਥ ਹੈ ਉਹਨਾਂ ਨੂੰ ਚੰਗੇ ਕੰਮਾਂ ਚ ਲਾ ਕੇ ਤੇ ਇਹ ਜਿਹੜੀ ਨਸ਼ੇ ਦੀ ਲਾਤ ਹੈ ਤੋਂ ਦੂਰ ਕਰਵਾ ਰਹੇ ਹਾਂ ਤੇ ਪੂਰਾ ਤਨਦੇਈ ਉਸਤਨਦੇਈ ਨਾਲ ਅਸੀਂ ਉਸ ਤੇ ਕੰਮ ਕਰ ਰਹੇ ਹਾਂ